धूल कितने रंग बदले, डोर कितने पतंग बदले, जब तलक जिंदा है हम, जब तक जिंदा है कलम, हम तुम्हें मरने ना देंगे। ਇਹ ਗੋਪਾਲ ਦਾਸ ਨੀਰਜ ਹੋਣਾ ਦਾ ਸ਼ੇਰ ਆ, ਬੜਾ ਜ਼ਬਰਦਸਤ। ਔਰ ਅੱਜ ਦਾ ਵਲੌਗ ਮੈਂ ਲੈ ਕੇ ਹਾਜ਼ਰ ਹਾਂ। ਔਰ ਮੇਰੇ ਚੈਨਲ ਜਿੱਥੇ ਜਿੱਥੇ ਵੀ ਤੁਸੀਂ ਵੇਖ ਰਹੇ ਜੀ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਤਾਂ ਦੋਸਤੋ, ਅੱਜ ਅਸੀਂ ਕਿਉਂਕਿ ਕੱਲ ਨੂੰ ਸਾਡੇ ਲੋਹੜੀ ਆ, ਤੇ ਲੋਹੜੀ ਦੀਆਂ ਮੁਬਾਰਕਾਂ ਦੇਸ਼ ਵਿਦੇਸ਼ ਜਿੱਥੇ ਵੀ ਮੇਰਾ ਚੈਨਲ ਤੁਸੀਂ ਦੇਖ ਰਹੇ ਜੀ ਸਾਰਿਆਂ ਨੂੰ। ਧੁੱਪ ਬੜੀ ਪਿਆਰੀ ਨਿਕਲੀ ਅੱਜ, ਔਰ ਚੜੇ ਹੀ ਅਸੀਂ ਆਪਣੇ ਛੱਤ ਤੇ ਘਰ ਦੀ ਤੇ। ਮੇਰੇ ਪਿੱਛੇ ਵੇਖ ਰਹੇ ਜੇ ਤੁਸੀਂ ਪਿੰਡ, ਔਰ ਇਹ ਮੇਰਾ ਭਤੀਜਾ ਵਾ, ਇਧਰ ਆ ਤੇ ਕਹਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਿੱਥੇ ਜਿੱਥੇ ਵੀ ਆ ਸਾਡਾ ਵਲੌਗ ਵੇਖ ਰਿਹਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੇ ਜਿਹੜੇ ਵੇਖਣ ਦੇ।
ਨਾਲੇ ਲੋਹੜੀ ਦੀਆਂ ਤੇ ਮਾਘੀ ਦੀਆਂ ਵਧਾਈਆਂ ਵੀ ਦੇ।
ਮਾਘੀ
ਮਾਘੀ ਤੂੰ ਕਹਦੇ ਕਹਦੇ ਲੋਹੜੀ ਦੀਆਂ ਤੇ
ਮਾਘੀ ਦੇ ਥੋੜੇ ਦੋ ਕੁ ਦਿਨ ਹੈਗੇ ਆ ਲੋਹੜੀ ਨੂੰ।
ਆ ਕੋਈ ਨਹੀਂ, ਤੂੰ ਲੋਹੜੀ ਮਾਘੀ ਦੀਆਂ ਵਧਾਈਆਂ ਦੇ ਦੇ।
ਲੋ- ਲੋਹੜੀ ਤੇ ਮਾਘੀ ਜੀ ਸਾਰਿਆਂ ਨੂੰ ਵਧਾਈਆਂ ਹੋਏ। ਕੀ ਕਰਦੇ ਸਾਰੇ?
ਹਾਂ ਤੇ ਵਲ ਕੀ ਕਹਿੰਦੇ ਹੋ?
ਕੁਛ ਨਹੀਂ ਕਹਿੰਦਾ।
ਆਂਦਾ ਵੀ ਲੋਹੜੀ ਤੇ ਮਾਘੀ ਦੀਆਂ ਵਧਾਈਆਂ ਹੁਣ ਸਾਰਿਆਂ ਨੂੰ। ਕੀ ਕਰਨ ਦਾ ਸਾਰੇ? ਚਲੋ ਆਪਾਂ ਬਹਿ ਕੇ ਉੱਥੇ ਗੱਲਬਾਤ ਕਰਦੇ।
ਇਹ ਧੁੱਪ ਬੜੀ ਪੈਂਦੀ ਹੈ।
ਅੱਛਾ, ਮੈਨੂੰ ਪਹਿਲਾਂ ਇਹ ਦੱਸ, ਇੱਧਰ ਆ,
ਧੁੱਪ ਬੜੀ ਪੈਂਦੀ ਉਧਰ ਆ।
ਹਾਂਜੀ।
ਤੇ ਕਿੰਨੀਆਂ ਪਤੰਗਾਂ ਚੜਾਈਆਂ ਤੇ ਕਿੰਨੀਆਂ ਤੇਰੀਆਂ ਕੱਟੀਆਂ ਗਈਆਂ?
ਅਮ,
ਸੌ ਰੁਪਏ ਦੀਆਂ ਪੰਜ
ਦੱਸੀ ਦਾ ਦੱਸੀ
ਸੌਰਵ ਚਲਾਈਆ, ਸੌਰਵ ਨੇ ਡਾਈਆ ਹੀ ਇੱਕ ਡਾਈ, ਬਾਕੀ ਆ ਆਪਣੀ ਆਈਬ੍ਰੋ ਕਰਵਾ ਲਈ ਆ।
ਦੱਸੀ ਦਾ ਨਹੀਂ ਹੁੰਦਾ ਮਾਮਾ, ਸਾਰੀਆਂ ਵੱਡੀਆਂ ਹੋਣ ਲੈ।
ਇਹ ਉਹ ਤੈਨੂੰ ਪਿੱਛੇ ਪੜਾਉਣ ਡਿਆ, ਉਹ ਕਹਿੰਦਾ ਦੱਸਣਾ ਹੀ ਵੱਡੀਆਂ ਗਈਆਂ, ਵਧਾਈਆਂ ਨਹੀਂ ਦੱਸਣੀਆਂ। ਕਿਆ ਬਾਤ ਆ।
ਮਾਮਾ
ਕੋਈ ਨਹੀਂ, ਸੱਚ ਸੱਚ ਦੱਸੀਦਾ ਜੇ ਝੂਠ ਬੋਲੇ ਪਾਪ ਲੱਗਦਾ ਵਾ।
ਆ ਸਾਡੇ ਵੀਰ ਜੀ ਨੇ ਛੋਟੇ, ਤੇ ਇਹਨਾਂ ਦਾ ਪਿੰਡ ਦਬਕਾ ਵਾ। ਮੈਂ ਦਬਕੇ ਉਹਨਾਂ ਵੀ ਤੁਸੀਂ ਵੀ ਕਹਿਣਾ ਕੁਝ ਪਤੰਗਾਂ ਬਾਰੇ। ਲਹਿੰਦੇ ਪੰਜਾਬ 'ਚ ਨਾ ਬਸੰਤ ਮਨਾਉਂਦੇ ਹੁੰਦੇ ਸੀ, ਤੇ ਉਹ ਹੁਣ ਅੱਜ ਕੱਲ ਉਹਨਾਂ ਦੇ ਬੈਨ ਕਰਤਾ, ਨਹੀਂ ਤੇ ਉਹ ਪਤੰਗਾਂ ਉਡਾਉਂਦੇ ਹੁੰਦੇ ਸੀ।
ਆ ਉੱਥੇ ਬਹੁਤ ਭਾਜੀ ਬਣਾਉਂਦੇ ਆ। ਹਾਂ, ਉਹਨਾਂ ਦੇ ਗੁੱਡੇ ਜਿਸ ਤਰ੍ਹਾਂ ਮੰਨ ਲਓ ਵੀ ਪੰਜ ਫੁੱਟ ਹੈਟ ਆ ਨਾ ਆਪਣੀ, ਦਸ ਦਸ ਫੁੱਟ ਹੈਟ ਦਾ ਉਹਨਾਂ ਨੇ ਗੁੱਡੇ ਉਹਨਾਂ ਦੇ ਬਹੁਤ।
ਹੂੰ ਹਾਂ, ਉਹ ਜੋਗੀ ਕੀ ਕਰਦੇ ਸੀ, ਢੋਲ ਰੱਖ ਲੈਂਦੇ ਸੀ ਕੋਠਿਆਂ ਤੇ, ਤੇ ਰੱਖ ਕੇ ਉਹਨਾਂ ਨੇ ਬੜਾ ਸੈਲੀਬ੍ਰੇਟ ਕਰਦੇ ਸੀ।
ਇਸ ਤਰ੍ਹਾਂ ਹੀ ਇਸ ਤਰ੍ਹਾਂ ਪਤਾ ਕੀ, ਢੋਲ ਵੀ ਰੱਖਦੇ ਸੀ ਉਹਨਾਂ ਦੇ, ਹਥਿਆਰ ਬੜੇ ਆ ਨਾ ਨਜਾਇਜ਼ ਉਹਨਾਂ ਤੋਂ, ਫੈਰ ਫੂਰ ਬੜੇ ਕਰਦੇ, ਤਾਂ ਕਰਕੇ ਬੈਨ ਕੀਤਾ ਉਹਨਾਂ ਨੇ।
ਹੈਂ, ਆਹ ਫਾਇਰ ਕਰਦੇ ਸੀ, ਫਾਇਰ ਵੀ ਕਰਦੇ ਸੀ। ਨਹੀਂ ਮਤਲਬ ਜਿਹੜੇ ਲਾਹੌਰ ਦੇ ਜਿਹੜੇ ਸ਼ਹਿਰ ਏਰੀਆ ਨਾ ਇੱਧਰ ਦੇ,
ਹਾਂਜੀ।
ਇੱਧਰ ਵਿੱਚ ਗਾ, ਵਿੱਚ ਗਾ,
ਇਹ ਲੋਕ ਇੰਜੋਏ ਵਾਲੇ ਸੀ
ਹੂੰ।
ਇੱਥੇ
ਪੰਜਾਬ ਦੇ।
ਹਾਂਜੀ।
ਜਾ ਕੇ ਵਿੱਚ ਗਾ ਨਾ।
ਉਹ ਅੱਗੇ ਜਿਹੜਾ
ਆਹੋ।
ਹੁਣ ਗਾ,
ਪਖਤੂਨ ਦਾ ਏਰੀਆ ਨਾ, ਦਰਾ ਖੈਬਰ ਦਾ,
ਦੂਜੇ ਆ ਗਏ।
ਗਾ ਹੁਣ
ਉਧਰ ਉਹ ਉਹਨਾਂ
ਕੀ
ਗਾਣੇ ਜਿਹੜੇ ਮੈਂ ਗਏ।
ਲੋਕਾਂ ਕੋਲ ਹਥਿਆਰ ਜ਼ਿਆਦੇ ਆ।
ਸੜਕਾਂ ਤੇ ਐਵੇਂ ਨੀ ਕਿਤਨੇ ਪਿਓ ਦਾ ਰਾਹ
ਹੈਂ, ਚੱਲ ਇਧਰ ਆ, ਬਹਿ ਕੇ ਆਪਾਂ ਗੱਲ ਕਰੀਏ।
ਬਹਿ ਕੇ ਗੱਲ।
ਹੁੰਦਾ।
ਹਿਰਦੇਪਾਲ ਆ ਜਾ, ਆਪਾਂ ਬਹਿ ਕੇ ਗੱਲ
ਉਹ ਫੇਰ ਤੋੜ ਦੇਣੀ ਆ।
ਤੁਸੀਂ ਹਟਦੇ ਨਹੀਂ ਉਧਰ ਰੋੜਾ ਖੜਨ ਨੂੰ।
ਕਰਦੇ ਅੱਜ। ਹੈਂ, ਇੱਧਰ ਤੂੰ ਬਣਾ ਸਾਡਾ ਥੋੜਾ ਜਿਹਾ ਵਲੌਗ।
ਉਹ ਵਾਜਾ ਪੈ ਨੂੰ
ਹਿਰਦੇਪਾਲ ਇੱਧਰ ਆ।
ਆਇਓ।
ਔਰ ਇਹ ਤੁਸੀਂ ਵੇਖ ਸਕਦੇ ਜੀ, ਇੱਕ ਖੁਸ਼ੀ ਦਾ ਮਾਹੌਲ ਆ, ਬੜਾ ਪਿਆਰਾ।
ਤੋਰਾ ਸਰ ਦੇ ਦੋ।
ਤੇ ਬਹੁਤ ਸੋਹਣੀ ਧੁੱਪ ਆ। ਹਿਰਦੇਪਾਲ ਇੱਧਰ ਆ।
ਆਏ ਮੂੰਗਫਲੀ ਲੱਗ ਗਿਆ।
ਇਹ ਚੁੱਕ ਕੇ ਇੱਧਰ ਲੈ ਆਓ।
ਮੂੰਗਫਲੀ ਲਾਇਆ, ਮੂੰਗਫਲੀ ਵੀ ਖਾਈ ਜਾਂਦੇ ਸੀ ਜੀ।
ਚੰਗੀ ਮਗੋਲੀ ਆ, ਲਿਆਓ, ਮੈਂ ਹੋਰ ਲਿਆਉਣਾ।
ਸਾਰੇ ਸੜੀਆਂ ਪਈਆਂ।
ਇੱਧਰ ਆ। ਹਿਰਦੇਪਾਲ ਇੱਧਰ ਆ।
ਓਏ ਸ਼ੇ ਸੌਰਵ, ਸਾਡੀ ਬਾਸੀ ਉਨੀ ਲਿਆਉਣੀ ਹੋਊ।
ਬੜੇ ਦਿਨ ਹੋ ਗਏ ਆਪਾਂ ਆਏ ਹੀ ਨਹੀਂ ਦੋਵੇਂ।
ਅਸੀਂ ਹੱਥ ਨਹੀਂ ਆ ਰੱਖ, ਪਹਿਲੋਂ ਆ ਰੱਖ ਸ਼ਗਨ ਦੇ।
ਹੈਂ, ਹੋਰ ਸੁਣਾ, ਤੇਰੇ ਸਕੂਲ ਦਾ ਕੀ ਹਾਲ ਆ?
ਵਧੀਆ ਵਧੀਆ।
ਹੂੰ, ਕਿੰਨੀ ਡੋਰ ਲਿਆ?
ਦੋਰੇ ਪੁਰਾਣੇ ਸਾਲ ਦੀ ਪਈ ਆ।
ਪਿਛਲੇ ਸਾਲ ਦੀ ਪਈ ਆ, ਫਿਰ ਤੇਰੇ ਨਾਲ ਤਾਂ ਇੱਥੇ ਧੋਖਾ ਹੀ ਹੋ ਗਿਆ, ਤਾਂ ਗਲ ਗਈ ਹੋਣੀ ਆ।
ਹਾਂ, ਧੋਖਾ ਨਹੀਂ ਹੋਇਆ, ਸਹੀ ਗੱਲ ਆ, ਪੁਰਾਣੀ ਚਲਾ ਲਓ, don't waste money.
ਮੈਂ
Don't waste money, ਕਿਆ ਬਾਤ ਆ। ਤੂੰ ਤੇ ਪਿਓ ਨੂੰ ਵੀ ਜਦੋਂ ਸਿਆਣਾ ਹੋਇਆ ਉਹਦੇ ਨੂੰ ਹੈ
ਬਸ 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 ਬਸ, ਨਹੀਂ ਕਰ।
ਕਹ ਜਿਆਦੀ ਤਾਰੀਫ ਨਹੀਂ।
ਦੱਸਦਾ ਨਹੀਂ।
ਹੂੰ
ਹੋਰ ਕੀ ਕੀ ਆ, ਮੁਰਗਾ ਸ਼ੁਰਗਾ ਚੱਲੂ ਕੱਲ ਨੂੰ?
ਕੀ ਆ?
ਟੀਟੂ ਟੀਟੂ ਵੱਢਣਾ ਆਪਾਂ।
ਪਤਾ ਨਹੀਂ,
ਨਹੀਂ ਬੇਟਾ, ਤੇ ਐਸਾ
ਹੂੰ,
ਪਤਾ ਨਹੀਂ।
ਨਾਲ ਵੇਸਟ ਮਨੀ ਦੇ ਹਿਸਾਬ ਨਾਲ ਤੇ ਆਲੂ ਚੱਲੇਗੇ ਤਰੀ ਵਾਲੇ।
ਟੀਟੂ ਟੀਟੂ ਵੱਢਣਾ ਆਪਾਂ, ਟੀਟੂ।
ਟੀਟੂ ਕੀ ਹੁੰਦਾ?
ਓ ਓਏ ਜੋਗੀ ਕੀ ਕਹਿੰਦਾ?
ਟੀਟੂ ਮੁਰਗੇ ਦਾ ਨਾਂ ਰੱਖਿਆ ਸੀ।
ਉਹ ਉਹ ਕੀ ਕਹਿੰਦਾ?
ਮੈਂ ਕਹਿੰਦਾ ਜੇ ਤੁਸੀਂ ਇੰਨੀ ਮਤਲਬ ਚਿੰਤਾ ਵੇਸਟ ਮਨੀ ਦੀ ਕੀਤੀ, ਕੱਲ ਨੂੰ ਅ, ਆਲੂ ਤਰੀ ਵਾਲੇ ਚੱਲਣਗੇ।
ਬਸ ਬਸ, ਉਹੀ ਫੇਰ ਹੀ ਆ।
ਤੇ ਬੇਟਾ ਕਿਤੇ ਇਦਾਂ ਨਾ ਹੋਵੇ ਸਾਗ ਤੁਸੀਂ ਬਣਾ ਲਿਆ ਕੱਲ, ਕਿਤੇ ਸਾਗ ਨਾ ਬਣਾ ਲਓ।
ਆਲੂ ਖਾਓਗੇ ਕੱਲ? ਹੈਂ,
ਆਲੂ ਨਹੀਂ, ਪੀਜ਼ਾ, ਬਰਗਰ, ਚੌਮਿਨ,
ਮਤਲਬ
ਸਾਰੀਆਂ
ਨਿਊਡਲਸ,
ਮ-
ਗੰਦੀਆਂ ਚੀਜ਼ਾਂ ਖਾ ਲਈਆਂ,
ਪਾਸਤਾ।
ਮ- ਮਤਲਬ ਮੂੰਹ ਨਾਲ ਬੋਲ ਕੇ
ਹਾਂ ਹਾਂ
ਮੀਟ ਨਹੀਂ ਖਾਣਾ।
ਬੇਟਾ,
ਹਾਂ ਹਾਂ।
ਹੂੰ,
ਮੂੰਹ ਨਾਲ ਬੋਲ ਕੇ।
ਨਹੀਂ, ਮੀਟ ਦੀ ਤਰੀ ਪੀਣੀ।
ਇਹ ਤਰੀ ਪੀਣੀ ਆ।
ਹਮ।
ਬੇਟਾ, ਮੂੰਹ ਨਾਲ ਬੋਲ ਕੇ।
ਤਰੀ ਕਿੱਥੋਂ ਆਉਣੀ ਆ? ਆਲੂਆਂ ਜਦੋਂ ਨਿਕਲਦੀ ਨਹੀਂ ਮੀਟ ਦੀ।
ਤਰੀ ਤਰੀ ਚਿਕਨ ਤੋਂ ਹੋਣੀ ਆ।
ਨਹੀਂ ਬੇਟਾ, ਆਲੂ ਦੀ ਵੀ ਤਰੀ ਹੁੰਦੀ ਆ।
ਚਿਕਨ ਕਿੰਨਾ ਤੂੰ ਕਹਿੰਦਾ ਆਲੂ ਲਿਆਂਦੇ ਤੇ ਤਰੀ ਤਰੀ ਫਿਰ ਕਿੱਥੋਂ ਬਣਨੀ?
ਮੈਂ ਕਿਹਾ ਮੈਂ ਸੌਰਵ ਬੋਲਣ ਦਿਆ ਵਾਂ। ਸਤਿ ਸ਼੍ਰੀ ਅਕਾਲ।
ਤਰੀ
ਹਾਂ, ਜਿਹਨੂੰ ਗ੍ਰੇਵੀ ਕਹਿੰਦੇ ਆ, ਜਖਣੀ ਵੀ ਕਹਿੰਦੇ ਆ।
ਉਹ ਅੰਦਰ ਮੱਥਾ ਟੇਕਣ ਗਏ ਆ। ਮੈਂ ਨਾਲ ਹੀ ਤੇ ਮੰਗਣ ਦੇ ਬੱਚੇ।
ਹੈਂ ਓਏ,
ਬੇਟਾ, ਅਸੀਂ ਟੀਟੂ ਬਣਾਉਣਾ, ਟੀਟੂ ਦੀ ਤਰੀ ਪਾ ਦਾਂਗੇ ਤੁਹਾਨੂੰ।
ਇਹ ਟੀਟੂ ਕਿਹਨੂੰ ਕਹਿ ਰਹੇ ਆ?
ਟੀਟੂ ਟੀਟੂ ਮੁਰਗਾ ਸਾਹਿਬ।
ਟੀਟੂ ਮੁਰਗੇ ਦਾ ਨਾਮ।
ਮੁਰਗਾ ਸਾਹਿਬ ਕਿਹੜਾ ਵਾ, ਦੇਸੀ ਆ ਕਿ ਬਲੈਲਰ ਆ?
ਹੂੰ, ਮੁਰਗਾ ਸਾਹਿਬ,
ਅਮ ਦੇਸੀ।
ਜਿਹੜਾ ਬੇਟਾ ਜੀ ਕਰਦੀ ਹੈ, ਕਰਦੀ ਹੈ।
ਮੁਰਗਾ ਸਾਹਿਬ। ਹੂੰ, ਉਹਨੂੰ ਕੱਲ ਉਹਦੀ ਕੁਰਬਾਨੀ ਦੇਣ ਤੋਂ ਪਹਿਲਾਂ ਉਹਦੇ ਤੇ ਵੱਡੇ
ਸਾਡਾ ਟੀਟੂ ਦਾ ਨਹੀਂ ਦੇਖਿਆ।
ਉਹ ਉਹ
ਵੱਡੇ ਲੈ ਲੈ ਜਿੱਦਾਂ ਹੋਏਗਾ।
ਉੜੇ ਟੀਟੂ ਸਵਾਰੀ ਕਰਾਉਣੇ ਆ।
ਹਿਰਦੇ ਬਾਲ ਉਸ ਤਰ੍ਹਾਂ ਬੋਲ।
ਇਹਦੇ ਜਿੱਦਾਂ ਟੀਟੂ ਹੋਣਾ ਹੀ।
ਨਾ,
ਓ ਹਿਰਦੇ ਬਾਲ,
ਟੀਟੂ ਸਵਾਰੀ ਕਰਾਉਣੇ ਤੈਨੂੰ।
ਇੱਕ ਜਣਾ ਬੋਲੋ।
ਹਿਰਦੇ ਬਾਲ।
ਚੱਲ, ਜਿੱਥੇ ਜਿੱਥੇ ਤੇਰੇ ਵੇਖਣ ਵਾਲੇ ਉਹਨਾਂ ਨੂੰ ਕਹਿਣਾ ਚਾਹੁੰਦਾ ਕੁਝ।
ਹਾਂ ਅਹ, ਕੀ?
ਜਿੱਥੇ ਜਿੱਥੇ ਵੀਡੀਓ ਜਾਂਦੀ ਆ, ਉਹਨਾਂ ਨੂੰ ਕੋਈ ਸੁਨੇਹਾ,
ਜਿੱਥੇ ਜਿੱਥੇ ਵੀ ਆਪਣੇ ਪੂਰੀ ਦੁਨੀਆ 'ਚ ਵਲੌਗ ਵੇਖਣਾ ਸਾਰੇ ਲੋਕਾਂ ਨੇ, ਤੇ ਉਹ ਕਹਿਣਾ ਕੁਝ ਉਹਨੂੰ।
ਆਹੋ, ਅਹੀ ਉਹਨਾਂ ਨੂੰ
ਚਾਈਨਾ ਡੋਰ ਨਾ ਵਰਤੋ।
ਹੂੰ, ਕਹਿ ਚੱਲ।
ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾ, ਲਾਈਕ ਕਰੋ, ਸਬਸਕ੍ਰਾਈਬ ਕਰੋ,
ਚਾਈਨਾ ਡੋਰ ਨਹੀਂ ਵਰਤਣੀ ਤੇ ਚਾਈਨਾ ਡੋਰ ਨਹੀਂ।
ਹਾਂ ਹਾਂ ਹਾਂ, ਕਿਆ ਬਾਤ।
ਡਿਸਲਾਈਕ ਕਰੋ, ਕਮੈਂਟ ਕਰੋ,
ਓਏ ਹੋਏ, ਕਹਿੰਦਾ
ਡਿਸਲਾਈਕ ਨਹੀਂ ਕਰੋ ਮਾਮਾ ਨਾ ਵੇ।
ਸ਼ੇਅਰ ਕਰੋ ਬਸ।
ਹਾਂ, ਚਾਈਨਾ ਡੋਰ ਨਹੀਂ ਯੂਜ਼ ਕਰਨੀ।
ਹਾਂ, ਤੇ ਚਾਈਨਾ ਡੋਰ ਨਹੀਂ ਵਰਤਣੀ।
ਨਹੀਂ, ਚਾਈਨਾ ਡੋਰ ਬਿਲਕੁਲ ਵੱਢਣੀ ਲਈ ਦੇਣੀ ਹੈ ਜੇ ਤੁਸੀਂ ਕਿਸੇ ਹੋਰ ਦੀ ਗੁੱਡੀ ਵੱਢਣੀ ਹੈ।
ਅੱਛਾ, ਕਹਿ ਵੀ ਚਾਈਨਾ ਡੋਰ ਨਹੀਂ ਵਰਤਣੀ ਤੇ
ਨਹੀਂ ਬੇਟਾ, ਚਾਈਨਾ ਡੋਰ ਜਿਹੜਾ ਜਾਨੀ ਮਾਲੀ ਨੁਕਸਾਨ ਤੇ ਜਾਨੀ ਮਾਲੀ ਨੁਕਸਾਨ ਕਰਦੀ। ਬੋਲ।
ਨੁਕਸਾਨ।
ਹਾਂ, ਜਿਹਦੇ ਨਾਲ ਜਾਨ ਦਾ ਤੇ ਮਾਲ ਦਾ ਨੁਕਸਾਨ ਹੁੰਦਾ।
ਗ- ਇਹਦੇ ਨਾਲ ਕੱਟੇ ਜਾਂਦੇ, ਗਲੇ ਗੁਲੇ ਕੱਟੇ ਜਾਂਦੇ ਆ ਜਿਹਦੇ ਜਿਹਦਾ ਮੋਟਰਸਾਈਕਲ ਤੇ ਜਾਣਗੇ।
ਕੋਈ ਨਹੀਂ, ਆਪਾਂ ਫੌਜੀ ਦਾ ਆਰਮਰ ਪਾ ਕੇ ਆ ਜਾਂਗੇ ਤੇ ਬਸ ਕਵਰ
ਇਹ ਨਾ
ਤੁਸੀਂ ਤੇ ਪਾ
ਹੋ ਜਾਏ।
ਕਹੀਂ ਕਿ ਡੋਰਾ ਨਹੀਂ ਫਿਰ ਵਰਤਣੀ ਉਹ।
ਹੈਂ?
ਇਹ ਨਾ ਕਹੀਂ ਕਿ ਡੋਰਾ ਨਹੀਂ ਵਰਤਣੀ ਉਹ।
ਨਹੀਂ, ਜਿਹਨੇ ਵਰਤਣੀ ਵਰਤ ਲਓ, ਜਿਹਨੇ ਨਹੀਂ ਵਰਤਣੀ ਵਰਤ ਲਓ।
ਹਾਂ।
ਸਾਲਾ।
ਇਹ ਬੜਾ ਡਿਪਲੋਮੈਟਿਕ ਜਵਾਬ ਦਿੰਦਾ ਏ। ਮੈਂ ਇਹ ਤੋਂ ਗੱਲ ਕਰਨੀ ਕੋਈ ਵੀ।
ਇਹ ਪਾਣੀ ਲੈ ਜਾ, ਸਾਰ ਦਾ ਪੈ ਗਿਆ ਮੈਨੂੰ।
ਤੂੰ ਮੈਨੂੰ ਇਹ ਦੱਸ
ਓਏ, ਹੁਣੇ ਮੈਂ ਪਾਣੀ ਲਿਆ ਗਿਆ ਥੱਲਿਓ।
ਉਹ ਸੱਚ।
ਹੈਂ
ਹਾਂਜੀ।
ਪਾਣੀ ਲਿਆਓ, ਪਿਆ ਲੱਗਾ ਵੀਰਾ।
ਵੱਡਾ ਹੋ ਗਿਆ, ਅਫਸਰ ਬਣਨਾ ਕਿ ਡਾਕਟਰ ਬਣਨਾ?
ਨਹੀਂ, ਡਾਕਟਰ। ਹਾਂਜੀ, ਐਮਬੀਐਸ।
ਪਰ ਤੇਰੇ ਲੱਛਣ ਤੇ ਲੀਡਰ ਵਾਲੇ ਆ,
ਬੇਟਾ, ਕਾਹਦਾ ਬਾਨਾ, ਡੰਗਰ
ਹੈ?
ਡੰਗਰ
ਡਾਕਟਰ ਕੇ?
ਤੇਰੇ ਲੱਛਣ ਤੇ ਲੀਡਰ ਵਾਲੇ ਆ।
ਡਾਕਟਰ।
ਕੋਈ ਗੱਲ ਨਹੀਂ। ਪੇਪਰ don't, ਨਹੀਂ ਨਹੀਂ, ਅਹ, ਹਰਕਤਾਂ don't decide your future.
ਆਏ ਹਾਏ ਹਾਏ, ਹਰਕਤਾਂ ਦਾ ਤਾਂ ਭਵਿੱਖ ਨਹੀਂ ਤੈਅ ਕਰਦੀਆਂ, ਪਰ ਤੇਰੀਆਂ ਤੇ ਕਰਦੀਆਂ ਮੈਨੂੰ ਲੱਗਦੀਆਂ।
ਤੁਹਾਨੂੰ ਲੱਗਦੇ ਹੋਵੇ ਪਰ ਨਹੀਂ।
ਹੈਂ?
ਨਹੀਂ, ਮੈਂ ਪਾਣੀ ਪੀ ਗਿਆ।
ਓਏ ਖਲੋ ਜਾ, ਪਾਣੀ ਪੀ ਕੇ ਆਉਣਾ। ਇੱਧਰ ਇੱਧਰ ਆ ਇੱਕ ਮਿੰਟ,
ਇੰਗਲਿਸ਼ ਕਾਫੀ ਯੂਜ਼ ਕਰਦਾ ਮੁੰਡਾ।
ਮੂੰਹ 'ਚ ਬਹੁਤ ਸਾਰ ਪੈਣ ਦਿਆ ਵਾ।
ਚੱਲ ਇੱਥੇ ਪਿਆ ਦੇ ਸਹੁਰੇ ਨਾਲ ਗਏ।
ਇੱਧਰ ਆ। ਹੋਰ ਹੋਰ ਕੋਈ ਗੱਲਬਾਤ?
ਥੱਲੇ ਆ।
ਹੋਰ ਕੁਝ?
ਓਏ, ਤੇਰੀ ਮੰਮਾ ਫੇਰ ਬੁਲਾ ਰਹੀ ਹੈ।
ਹੂੰ
ਉਹ ਬੁਲਾਉਂਦੇ ਹੀ।
ਦੋ ਮਿੰਟ।
ਬਲੌਗ ਤਿਆਰ ਕਰਦਾ, ਬਲੌਗ ਕੀਤੇ ਪਾਪਾ ਦੇ।
ਕੀ ਕਿਹਾ?
ਚੱਲ ਜਾ ਜਾ ਜਾ।
ਵਲੌਗ ਚੱਲਣ ਦਿਆ ਸਾਡਾ, ਉਹਨੂੰ ਕਹ ਵਲੌਗ ਚੱਲਣ ਦਿਆ।
ਕੀ
ਹੋਰ ਹੋਰ ਇੱਧਰ ਆ ਵੀ ਚੰਡੀਗੜ੍ਹੀਆ, ਤੂੰ ਤੂੰ ਦੱਸ, ਤੂੰ ਕੋਈ ਕਰਨੀ ਗੱਲ?
ਕੀ ਕਿਹਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਹਿੰਦੇ ਆ?
ਅੱਛਾ, ਤੇਰਾ ਚੰਡੀਗੜ੍ਹ ਕਿੱਦਾਂ ਚੱਲ ਰਿਹਾ?
ਚੰਡੀਗੜ੍ਹ ਤਾਂ ਬਹੁਤ ਵਧੀਆ ਜੀ।
ਦੋਸਤੋ, ਇਹ ਵੀ ਮੇਰਾ ਭਤੀਜਾ ਵਾ ਔਰ ਇਹ ਚੰਡੀਗੜ੍ਹ ਪੜ੍ਹਦਾ ਵਾ।
ਠੀਕ ਆ।
ਇਹ ਅੱਜ ਕੱਲ੍ਹ ਚੰਡੀਗੜ੍ਹੀਆ ਆ ਗਿਆ, ਤੁਸੀਂ ਵੇਖ ਸਕਦੇ ਜੀ ਇਹਦੀ ਚਿਹਰੇ ਦੀ ਗਲੋ ਵੇਖ ਕੇ।
ਲਿਆ ਕਿਆ ਨਾ
ਬਹੁਤ ਕਚਾਈ ਹੋਈ ਬੇਟਾ, ਤੁਸੀਂ ਬੜਾ ਦੁੱਖ ਹੋਇਆ।
ਤੇ ਉੱਥੇ ਵੀ ਲਾਉਂਦੇ ਪਤੰਗਾ ਪਤੰਗਾ
ਹੋ ਸਕਦਾ ਤੁਹਾਨੂੰ ਹੁਣ
ਨਾ, ਉੱਥੇ
ਹੈ?
ਕੁੱਟ ਵੀ ਪਵੇ।
ਤੇ ਉੱਥੇ ਤੇ ਨਹੀਂ ਜੀ।
ਛੱਡ ਕਿਧਰ ਆ?
ਬੇਟਾ, ਤੁਹਾਨੂੰ ਕੁੱਟ ਪਏਗੀ।
ਨਹੀਂ, ਘੱਟ ਆ
ਅਲਾਊਡ ਹੀ ਨਹੀਂ ਹੈਗਾ ਚੰਡੀਗੜ੍ਹ।
ਚੰਡੀਗੜ੍ਹ ਅਲਾਉਡ ਨਹੀਂ। ਅੱਛਾ ਅੱਛਾ ਅੱਛਾ, ਚਲੋ ਚਲਾਨ ਚਲੂਨ ਕਰ ਦਿੰਦੇ ਆ।
ਬੇਟਾ, ਤੁਸੀਂ ਘਬਰਾਣਾ ਨਹੀਂ, ਅਸੀਂ ਤੁਹਾਡੇ ਨਾਲ।
ਹਾਂਜੀ, ਬਾਕੀ ਪਿੰਡ ਦੇ ਨਜ਼ਾਰੇ ਵੱਖਰੇ ਆ ਜੀ।
ਤੁਸੀਂ ਮੌਮ ਨੂੰ ਕਹਿਣਾ, ਮੌਮ ਸਭ ਤੋਂ ਸਾਡੇ ਗਵਾਂਢੀ ਗਵਾਂਢੀ ਸਾਡੇ
ਚੰਡੀਗੜ੍ਹ ਉਹ ਗੱਲ ਨਹੀਂ ਜੀ ਜੋ ਪਿੰਡ ਆ।
ਪਿੰਡ ਦੇ ਨਜ਼ਾਰੇ ਵੱਖਰੇ ਆ।
ਕੌਣ ਸਰਪੰਚ ਸਾਹਿਬ।
ਹਾਂਜੀ।
ਚਲੋ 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 ਚਲੋ, ਬਹੁਤ ਸੋਹਣਾ।
ਜਾਓ ਸਰਪੰਚ ਸਾਹਿਬ, ਇਸ ਤਰ੍ਹਾਂ ਕਰਦੀ ਤਰ੍ਹਾਂ।
ਹਿਰਦੇਪਾਲ, ਇਧਰ ਆ, ਜਾਂਦੇ ਵਾਰੀ ਕੁਝ ਕਹਿਣਾ? ਹੁਣ ਤੇ ਚੱਲਿਆ ਤੂੰ
ਨਹੀਂ ਨਹੀਂ, ਮੈਂ ਆਉਂਦਾ ਸਿਰ ਨਾਲ।
ਹੈਂ? ਦੋਸਤੋ, ਇਹ ਸਾਡੇ ਘਰ ਦਾ ਪਾਲਿਆ ਮੁਰਗਾ, ਦੇਸੀ ਮੁਰਗਾ, ਔਰ ਘਰ ਦੀ ਖੁਰਾਕ ਖਾ ਕੇ ਇਹ ਪਲਿਆ। ਔਰ ਇਹਦਾ ਵੇਖ ਲਿਓ ਕੱਦ ਕਾਠ ਟਰਕੀ ਮੁਰਗੇ ਜਿੱਡਾ, ਔਰ ਵੇਖਣ ਨੂੰ ਇਹ ਪੂਰਾ ਟਰਕੀ ਲੱਗਦਾ।
ਹੋਣਾ ਮੇਰੇ ਹਿਸਾਬ ਨਾਲ ਕੋਈ
ਸੱਤ ਅੱਠ ਕਿਲੋ ਦਾ ਵਾ, ਅੱਠ ਕਿਲੋ weight ਤੇ ਤਾਂ ਬੜੇ ਆਰਾਮ ਨਾਲ ਹੀ ਆ। ਔਰ ਇਹਨੇ ਪੂਰੀਆਂ ਮਸਤੀਆਂ ਮਾਰੀਆਂ, ਘਰ ਦੀ ਮੁਰਗੀ ਇਹਨੇ ਤੇ ਦਾਲ ਬਰਾਬਰ। ਔਰ ਇਹੋ ਹੀ ਪਿੰਡਾਂ ਦੀ ਖੂਬਸੂਰਤੀ ਆ ਵੀ ਪਿੰਡਾਂ ਦੇ ਵਿੱਚ ਜਿਹੜੇ ਆ ਆਂਡੇ, ਦੁੱਧ, ਘਿਓ, ਮੀਟ ਵਾਧੂ ਆ। ਚਲੋ ਚਲੋ ਦੋਸਤੋ, ਇਹ ਸੀ ਮੇਰੀ ਛੋਟੀ ਜਿਹੀ ਸਾਂਝ। ਔਰ ਤੁਸੀਂ ਵੇਖ ਸਕਦੇ ਜੇ ਵੀ ਇੱਧਰੋਂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿ ਆਹ ਦੇਖੋ ਮੇਰਾ ਵੀਰ ਪਤੰਗ ਚੜਾ ਰਿਹਾ ਇਹ, ਔਰ ਉਹ ਪਤੰਗ ਦੀ ਪਤਾ ਨਹੀਂ ਕਿਹੜੇ ਸਮਾਨ ਚ ਆ, ਰੱਬ ਜਾਣੇ ਜੇ
ਕਿੱਤੇ ਪਾਪਾ ਤੇ ਮੈਂ ਇਹਦੇ ਉੱਪਰ ਗਏ ਦੋ ਮਿੰਟ ਤੇ ਬਸ।
ਉਹ ਉੱਪਰ ਆ ਭਾਈ।
ਕੈਚ ਹੁੰਦੀ ਹੋਈ ਤੇ। ਪਰ ਇਹ ਆ ਮੇਰਾ ਪਿੱਛੇ ਪਿੰਡ, ਤੇ ਇਹਨਾਂ ਪਿੰਡਾਂ ਦੀ ਨੁਹਾਰ ਜਿਹੜੀ ਆ ਇਹ ਤੁਸੀਂ ਵੇਖ ਸਕਦੇ ਜੇ, ਸ਼ਹਿਰ ਹੀ ਬਣ ਗਏ ਆ ਹੁਣ, ਪਿੰਡ ਤੇ ਰਹੇ ਨਹੀਂ।
ਨੋ, ਨਹੀਂ ਬੇਟਾ, ਆਪਣੇ ਗੁੱਟ ਚ, ਆਪਣੇ ਗੁੱਟ ਚ।
ਇਹ ਪਹਿਲੇ ਕਿਸੇ ਟਾਈਮ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਹਾਂ, ਉਦੋਂ ਕੱਚੇ ਪੱਕੇ ਜਿਹੇ ਪਿੰਡ ਹੁੰਦੇ ਤੇ ਅਸੀਂ ਸਾਰੀ ਦਿਹਾੜੀ ਗਲੀਆਂ 'ਚ ਖੇਡਦੇ ਰਹਿਣਾ। ਤੇ ਹੁਣ ਜਿਹੜੇ ਆ ਇਹ ਬਣ ਗਏ ਆ ਪਿੰਡ ਜਿਹੜੇ ਆ ਕੋਠੀਆਂ ਉੱਗਦੀਆਂ ਉਹਦੀਆਂ ਖੁੰਬਾਂ ਵਾਂਗੂ ਇਹ ਬਣਦੇ ਜਾਂਦੇ ਸ਼ਹਿਰ। ਇਹ ਮੇਰਾ ਪਿੱਛੇ ਦਿਖ ਰਿਹਾ ਛੋਟਾ ਬ੍ਰਦਰ ਆ। ਤੇ ਅੱਜ ਮੌਜ ਲੱਗੀ ਧੁੱਪ ਨਿਕਲਣ ਦੀ ਤੇ ਬਹੁਤ ਸੋਹਣਾ ਮਾਹੌਲ। ਮੈਂ ਤੁਹਾਡੇ ਨਾਲ ਇੰਨੀ ਕੁ ਸ਼ੇਅਰ ਪਾਉਣਾ, ਸ਼ੇਅਰਿੰਗ ਕੀਤੀ ਆ ਆਪਦੇ ਵਲੌਗ ਦੀ। ਤੇ ਮੇਰੀ ਫੇਰ ਉਹੀ ਆ ਕਿ ਮੇਰਾ ਵਲੌਗ ਜਿਹੜੀ ਆ ਸਾਡੇ ਪਿੰਡਾਂ ਦੀ, ਸਾਡੇ ਕਲਚਰ ਦੀ, ਸਾਡੇ ਪਰਿਵਾਰਾਂ ਦੀ, ਸਾਡੇ ਘਰਾਂ ਦੀ ਸਾਂਝ ਆ। ਇਹਨੂੰ ਲਾਈਕ ਜ਼ਰੂਰ ਕਰਦਿਆ ਕਰੋ। ਮੈਂ ਤੁਹਾਡਾ ਆਪਣਾ ਗੀਤ ਪ੍ਰਤਾਪ ਪੰਨੂ।